ਅੱਜ ਜਿਹੜੀ ਜੀ ਆਪਾਂ ਪ੍ਰੈਸ ਕਾਨਫਰੰਸ ਕਰ ਰਹੇ ਹੈਗੇ, ਫੇਜ਼ ਛੇ ਮੋਹਾਲੀ 'ਚ ਇੱਕ ਵਾਰਦਾਤ ਹੋਈ ਸੀਗੀ ਆਪਣਾ ਅਠਾਈ ਗਿਆਰਾਂ ਨੂੰ, ਤੇ ਉਸ ਵਾਰਦਾਤ 'ਚ ਕੀ ਹੁੰਦਾ ਕਿ ਇੱਕ ਬੰਦਾ ਪੈਟਰੋਲ ਇੱਕ ਗੱਡੀ 'ਤੇ ਸਿੱਟਦਾ ਤੇ ਉਹਦੇ ਸ਼ੀਸ਼ਾ ਤੋੜ ਕੇ ਉਸ 'ਚ ਪੈਟਰੋਲ ਸਿੱਟ ਦਿੰਦਾ ਹੈ। ਉਸ ਵਾ ਵਾਰਦਾਤ ਦਾ ਆਪਾਂ ਫਿਰ ਐਫ ਆਈ ਆਰ ਦਰਜ ਕੀਤੀ ਸੀ ਇੱਕ ਸੌ ਤਿਰਾਨਵੇਂ ਬਟਾ ਦੋ ਹਜ਼ਾਰ ਚੌਵੀ ਅੰਡਰ ਸੈਕਸ਼ਨ ਤਿੰਨ ਸੌ ਚੌਵੀ, ਤਿੰਨ ਸੌ ਛੱਬੀ ਤੇ ਤਿੰਨ ਸੌ ਇਕੱਤੀ ਬੀ ਐਨ ਐਸ ਫੇਜ਼ ਇੱਕ ਥਾਣੇ 'ਚ। ਤੇ ਫੇਜ਼ ਇੱਕ ਦੀ ਟੀਮ ਨੇ ਲੈਡ ਬਾਏ ਆਪਣੇ ਇੰਸਪੈਕਟਰ ਇੰਸਪੈਕਟਰ ਸੁਖਬੀਰ ਜੀ ਨੇ ਇਹਨਾਂ ਨੂੰ ਟਰੇਸ ਕੀਤਾ ਤੇ ਇਹ ਸਾਰੀ ਜਿਹੜੀ ਸੀਗੀ ਰੰਜਿਸ਼, ਇਹਦੇ ਬਾਰੇ ਪਤਾ ਕ- ਕਰਕੇ ਇੱਕ ਬੰਦੇ ਦੀ ਅਰੈਸਟ ਹੋਈ ਹੈ ਜਿਹਦਾ ਨਾਮ ਹੈਗਾ ਅਮਿਤ ਅਰੀ। ਅਮਿਤ ਅਰੀ ਨੇ ਅੱਗੇ ਜਿਹੜੀ ਜਿਹਨਾਂ ਦੇ ਸ- ਇਹਨਾਂ ਨੇ ਜਿਹੜੀ ਸਾਜ਼ਿਸ਼ ਰਚੀ ਸੀ, ਹਰਜੀਤ ਸਿੰਘ ਨੂੰ ਪੈਸੇ ਦੇ ਕੇ ਆਪਣੇ ਅਵਦੇਸ਼ ਖੱਤਰੀ ਜੀ ਨੇ ਉਹਨਾਂ ਦੇ ਗੱਡੀ ਦਾ ਇਹ ਆਰਸਨ ਤੇ ਤੋੜ ਭੰਨ ਕੀਤੀ ਸੀਗੀ। ਇਸ ਮੁਕੱਦਮੇ 'ਚ ਅਮਿਤ ਅਰੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈਗਾ ਤੇ ਆਪਣਾ ਜਿਹੜਾ ਦੂਜਾ ਦੋਸ਼ੀ ਹੈਗਾ ਹਰਜੀਤ ਸਿੰਘ, ਉਹਨੂੰ ਚੰਡੀਗੜ੍ਹ ਪੁਲਿਸ 'ਚ ਨੇ ਕਿਸੇ ਵੱਖਰੇ ਕੇਸ 'ਚ ਅਰੈਸਟ ਕੀਤਾ ਤੇ ਉਹਦੀ ਆਪਾਂ ਵੀ ਜਲਦੀ ਹੀ ਅਰੈਸਟ ਕਰ ਲਾਂਗੇ।
ਸਰ, ਜਿਹੜਾ ਲੱਕੀ ਹੈਗਾ, ਉਸਨੇ ਅੱਗੇ ਵਾਰਦਾਤ ਕਰਵਾਈ ਸੀਗੀ?
ਨਹੀਂ ਜੀ, ਇਹ ਹਰਜੀਤ ਸਿੰਘ ਲ- ਲੱਕੀ ਨੇ ਵਾਰਦਾਤ ਕੀਤੀ ਹੈਗੀ। ਇਹਨੂੰ ਇਸ ਵਾਰਦਾਤ ਨੂੰ ਅੰਜਾ- ਅੰਜਾਮ ਦੇਣ ਲਈ ਅਮਿਤ ਅਰੀ ਨੇ ਮੋਟੀਵੇਟ ਕੀਤਾ ਸੀ ਤੇ ਪੈਸੇ ਵੀ ਫੜਾਏ ਸੀਗੇ।
ਸਰ, ਹੋਰ ਕਿਹੜੇ ਕੋਈ ਮਾਮਲੇ ਦੇ ਵਿੱਚ ਕੋਈ ਗ੍ਰਿਫਤਾਰ ਹੈ ਚੰਡੀਗੜ੍ਹ ਦੇ ਵਿੱਚ?
ਹਾਂਜੀ ਹਾਂਜੀ ਹੋਰ ਕਿਸੇ ਮ- ਮਾਮਲਿਆਂ 'ਚ ਇਹ ਹੈਗਾ ਗ੍ਰਿਫਤਾਰ। ਬਾਕੀ ਜੀ ਆਪਣੇ ਐਸ ਐਚ ਓ ਸਾਹਿਬ ਤੁਹਾਨੂੰ ਡਿਟੇਲਸ ਦੱਸਾਂਗੇ ਤੁਹਾਨੂੰ।
ਫਿਰ ਸਰ।
ਇਹਦੇ 'ਚ ਐਫ ਆਈ ਆਰ ਦਿੱਤੀਆਂ ਤੁਹਾਨੂੰ ਜੀ ਪ੍ਰੈਸ ਨੋਟ 'ਚ। ਇਹਦੇ ਤੇ ਚਾਰ ਪਰਚੇ ਪਹਿਲਾਂ ਵੀ ਐਨ ਡੀ ਪੀ ਐਸ ਤੇ ਆਰਮਜ਼ ਐਕਟ ਦੇ ਪਰਚੇ ਹੈਗੇ। ਨੋਟੋਰੀਅਸ ਹੈਗਾ ਇਹ, ਚੰਡੀਗੜ੍ਹ ਬੁੜੈਲ 'ਚ ਰਹਿੰਦਾ।
ਸਰ, ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋਇਆ ਸੀ ਕਿ ਬੰਬ ਬਲਾਸਟ ਹੋਇਆ ਗੱਡੀ ਦੇ ਵਿੱਚ, ਉਹ ਕੀ ਸੀਗਾ? ਇਹ ਇਹ ਇਹਨੂੰ ਰਿਲੇਟਡ ਸੀਗਾ, ਇਹੀ ਸੀਗਾ ਮਾਮਲਾ ਉਹ?
ਨਹੀਂ ਜੀ, ਇਸ 'ਚ ਕੋਈ ਐਕਸਪਲੋਸਿਵ ਯੂਜ਼ ਨਹੀਂ ਹੋਇਆ ਸੀ। ਇਹ ਨੋਰਮਲ ਇਹ ਜੀ ਆਰਸਨ ਦਾ ਇੱਕ ਕੇਸ ਬਣਦਾ ਹੈਗਾ, ਜਿਸ 'ਚ ਇਹਨਾਂ ਨੇ ਇਹਨਾਂ ਨਾਲ ਆਪਸੀ ਕੋਈ ਰੰਜਿਸ਼ ਸੀਗੀ।
ਹਾਂਜੀ।
ਇਹ ਪਹਿਲਾਂ ਜਿਹੜਾ ਅਮਿਤ ਅਰੀ ਸੀਗਾ, ਜਿਹੜਾ ਮਦਈ ਹੈ, ਉਹਦੇ ਅੰਡਰ ਕੰਮ ਕਰਦਾ ਸੀਗਾ ਤੇ ਉਹਨਾਂ ਦੇ ਵਿੱਚ ਕੁਝ ਇੰਪਲੋਇਮੈਂਟ ਤੋਂ ਰਿਲੇਟਡ ਕੁਝ ਇਸ਼ੂ ਸੀਗਾ। ਉਹਦੀ ਉਹਨੇ ਗੱਲ ਆਪਣੇ ਦਿਲ 'ਚ ਰੱਖੀ ਤੇ ਉਹ ਰੰਜਿਸ਼ ਉਹਨੇ ਕੱਢ ਕੇ ਉਹਨਾਂ ਦਾ ਮਤਲਬ ਕਿ ਉਹਨਾਂ ਦੇ ਨੁਕਸਾਨ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾਇਆ ਜੀ।
Sir, since Harjeet Singh uh, alias Lucky was hired by this Amit Airi, कि, कितने रुपए में उसने इसको बात हुई, क्या डील थी, कितने रुपए में बात हुई और ये कब से एक दूसरे को जानते हैं सर?
ਹਾਂਜੀ, ਇਹ ਜੀ ਹਲੇ ਮੈਟਰ ਆਫ ਇਨਵੈਸਟੀਗੇਸ਼ਨ ਹੈਗਾ ਤੇ ਹੁਣ ਵੈਸੇ ਤਾਂ ਜੀ ਅ, ਹਰਜੀਤ ਸਿੰਘ ਦਾ ਪੁਰਾਣਾ ਵੀ ਕਾਫੀ ਕ੍ਰਿਮੀਨਲ ਰਿਕਾਰਡ ਹੈਗਾ, ਉਹਦੇ ਕਰਕੇ ਇਹ ਲੱਗਦਾ ਕਿ ਇਹ ਬੰਦਾ ਮਤਲਬ ਕਿ ਇਹਨਾਂ ਕੰਮਾਂ 'ਚ ਕਾਫੀ ਅ, ਮਤਲਬ ਕਿ ਇਹਨਾਂ ਕੰਮਾਂ 'ਚ ਹੀ ਪਿਆ ਹੋਇਆ ਹੈਗਾ। ਹਾਊਐਵਰ ਅਮਿਤ ਅਰੀ ਦਾ ਪਹਿਲਾਂ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹਾਲੇ ਤੱਕ ਸਾਹਮਣੇ ਆਇਆ। ਜੇ ਅੱਗੇ ਆਉਂਦਾ ਜੀ, ਤੁਹਾਨੂੰ ਬਿਲਕੁਲ ਦੱਸਾਂਗੇ ਕਿ ਇਹਨਾਂ ਦੀ ਆਪਸ 'ਚ ਕੀ ਇਹਨਾਂ ਦੀ ਅੰਡਰਸਟੈਂਡਿੰਗ ਸੀਗੀ।
ਹੁਣ ਇੱਕ ਦੋਸ਼ੀ ਜਿਹੜਾ ਉਸ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਜਾਊਗਾ।
ਜੀ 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 ਉਹਨੂੰ ਅ, ਹਰਜੀਤ ਸਿੰਘ ਨੂੰ ਆਪਾਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਵਾਂਗੇ ਜਲਦ ਤੋਂ ਜਲਦ।